ਰੜੀ। ਸਿਆਣੇ ਆਖਦੇ ਨੇ ਕਿ ਬੱਚਾ ਮਨੁੱਖ ਦਾ ਬਾਪ ਹੁੰਦਾ ਹੈ, ਪਰ ਅਸੀਂ ਤਾਂ ਹਮੇਸ਼ਾ ਉਸ ਨੂੰ ਬੱਚਾ ਹੀ ਸਮਝਦੇ ਰਹਿੰਦੇ ਹਾਂ ਡੰਡੀ। ਉਸ ਅੰਦਰ ਛੁਪੀਆਂ ਅਸੀਮ ਸੰਭਾਵਨਾਵਾਂ ਨੂੰ ਉਜਾਗਰ ਕਰਨ ਦੀ ਕਦੀ ਕੋਸ਼ਿਸ਼ ਹੀ ਨਹੀਂ ਕਰਦੇ ਡੰਡੀ। ਜੇਕਰ ਅਸੀਂ ਬੱਚਿਆਂ ਦੀ ਮਾਨਸਿਕਤਾ ਨੂੰ ਪੜ੍ਹਨ ਦਾ ਉੱਦਮ ਕਰਕੇ ਉਸ ਦਾ ਵਿਸ਼ਲੇਸ਼ਣ ਕਰੀਏ ਤਾਂ ਅਸੀਂ ਕਈ ਕੀਮਤੀ ਸਿੱਟੇ ਕੱਢ ਸਕਦੇ ਹਾਂ ਡੰਡੀ। ਇਹ ਸਿੱਟੇ ਸਾਡੇ ਭਵਿੱਖ ਦੇ ਸੋਹਣੇ ਨੈਣ ਨਕਸ਼ ਘੜ ਸਕਦੇ ਹਨ ਡੰਡੀ। ਮਾਂ ਬੋਲੀ ਪੰਜਾਬੀ ਦੇ ਸੁੰਦਰ ਨੈਣ ਨਕਸ਼ ਘੜਨ ਦੇ ਪਵਿੱਤਰ ਇਰਾਦੇ ਨਾਲ ਪੰਜਾਬ ਭਵਨ ਸਰੀ ਕੈਨੇਡਾ ਅਤੇ ਨਵੀਆਂ ਕਲਮਾਂ ਨਵੀਂ ਉਡਾਣ ਦੇ ਸੰਸਥਾਪਕ ਸੁੱਖੀ ਬਾਠ ਨੇ ਦੋ ਹਜ਼ਾਰ ਤੇਈ ਵਿੱਚ ਆਪਣੇ ਸੰਗੀ ਸਾਥੀਆਂ ਨਾਲ ਮਿਲ ਕੇ ਇੱਕ ਸੁਪਨਾ ਲਿਆ ਡੰਡੀ। ਉਹਨਾਂ ਨੇ ਇਸ ਸੁਪਨੇ ਨੂੰ ਸਾਕਾਰ ਕਰਨ ਦੇ ਉਦੇਸ਼ ਨਾਲ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੂੰ ਉਹਨਾਂ ਦੇ ਗਾਈਡ ਅਧਿਆਪਕਾਂ ਦੇ ਸਹਿਯੋਗ ਨਾਲ ਸਾਹਿਤ ਸਿਰਜਣਾ ਦੇ ਰਾਹੇ ਪਾਇਆ ਡੰਡੀ। ਉਹਨਾਂ ਦੇ ਉਪਰਾਲੇ ਸਦਕਾ ਵਿਦਿਆਰਥੀਆਂ ਨੇ ਆਪਣੀਆਂ ਸ਼ਾਨਦਾਰ ਕਿਰਤਾਂ ਸਿਰਜੀਆਂ ਡੰਡੀ। ਉਹਨਾਂ ਰਚਨਾਵਾਂ ਨੂੰ ਪ੍ਰਕਾਸ਼ਿਤ ਕਰਨ ਦਾ ਬੀੜਾ ਵੀ ਪੰਜਾਬ ਭਵਨ ਸਰੀ ਵੱਲੋਂ ਚੁੱਕਿਆ ਗਿਆ ਡੰਡੀ। ਉਹਨਾਂ ਨੇ ਹਰ ਜ਼ਿਲ੍ਹੇ ਦੇ ਵਿਦਿਆਰਥੀ ਸਾਹਿਤਕਾਰਾਂ ਦੀਆਂ ਪੁਸਤਕਾਂ ਦੀ ਪ੍ਰਕਾਸ਼ਨਾ ਵੀ ਆਰੰਭ ਕੀਤੀ ਡੰਡੀ। ਕੁਝ ਜ਼ਿਲ੍ਹਿਆਂ ਵਿੱਚ ਤਾਂ ਦੋ-ਦੋ, ਤਿੰਨ-ਤਿੰਨ ਪੁਸਤਕਾਂ ਵੀ ਪ੍ਰਕਾਸ਼ਿਤ ਕੀਤੀਆਂ ਗਈਆਂ ਡੰਡੀ। ਉਹਨਾਂ ਐਲਾਨ ਕੀਤਾ ਕਿ ਬਾਲ ਸਾਹਿਤਕਾਰ ਜਿੰਨਾ ਮਰਜ਼ੀ ਲਿਖਣ, ਉਹਨਾਂ ਦੀਆਂ ਪੁਸਤਕਾਂ ਪ੍ਰਕਾਸ਼ਿਤ ਕੀਤੀਆਂ ਜਾਣਗੀਆਂ ਡੰਡੀ। ਰੜੀ। ਇਸ ਉਤਸ਼ਾਹ ਭਰੇ ਸੁਨੇਹੇ ਨਾਲ ਵਿਦਿਆਰਥੀ ਦਿਨ ਰਾਤ ਆਪਣੀ ਪੜ੍ਹਾਈ ਦੇ ਨਾਲ-ਨਾਲ ਸਾਹਿਤ ਸਿਰਜਣਾ ਵਿੱਚ ਜੁਟ ਗਏ ਹਨ ਡੰਡੀ। ਸੁੱਖੀ ਬਾਠ ਵੱਲੋਂ ਆਰੰਭੀ ਸਾਹਿਤ ਸਿਰਜਣਾ ਦੀ ਇਹ ਲਹਿਰ ਪੰਜਾਬ ਤੋਂ ਚੱਲ ਕੇ ਬਾਹਰਲੇ ਰਾਜਾਂ ਰਾਹੀਂ ਹੁੰਦੀ ਵਿਸ਼ਵ ਦੇ ਵੱਖ-ਵੱਖ ਦੇਸ਼ਾਂ ਤੱਕ ਫੈਲ ਗਈ ਹੈ ਡੰਡੀ। ਇਹਨਾਂ ਕਿਰਤਾਂ ਨੂੰ ਕੌਮਾਂਤਰੀ ਪੱਧਰ ਉੱਤੇ ਪੇਸ਼ ਕਰਨ ਅਤੇ ਇਹਨਾਂ ਯਤਨਾਂ ਨੂੰ ਲਿਸ਼ਕਾਉਣ ਅਤੇ ਚਮਕਾਉਣ ਲਈ ਉਹਨਾਂ ਦੋ ਰੋਜ਼ਾ ਕੌਮਾਂਤਰੀ ਬਾਲ ਲੇਖਕ ਕਾਨਫਰੰਸ ਦਾ ਪ੍ਰਬੰਧ ਸੰਗਰੂਰ ਜ਼ਿਲ੍ਹੇ ਦੀ ਪਵਿੱਤਰ ਧਰਤੀ ਸ੍ਰੀ ਮਸਤੂਆਣਾ ਸਾਹਿਬ ਦੇ Akal Physical College of Education ਵਿੱਚ ਅਕਾਲ ਕਾਲਜ ਕੌਂਸਲ ਦੇ ਸਹਿਯੋਗ ਨਾਲ ਕੀਤਾ ਗਿਆ ਡੰਡੀ। ਸ਼ਾਇਦ ਪੂਰੀ ਦੁਨੀਆ ਵਿੱਚ ਇਹ ਇੱਕ ਕਿਸਮ ਦਾ ਬਾਲ ਲੇਖਕਾਂ ਲਈ ਪਹਿਲਾ ਉਪਰਾਲਾ ਹੋਵੇ, ਜਿਸ ਵਿੱਚ ਸੈਂਕੜੇ ਵਿਦਿਆਰਥੀਆਂ ਨੇ ਭਾਗ ਲੈ ਕੇ ਕਵਿਤਾ, ਕਹਾਣੀ, ਲੇਖ ਅਤੇ ਗੀਤ ਗਾਇਨ ਵਿੱਚ ਭਾਗ ਲਿਆ ਡੰਡੀ। ਸੁੱਖੀ ਬਾਠ ਦੇ ਇਸ ਨਿਵੇਕਲੇ ਯਤਨ ਨਾਲ ਉੱਨੀ ਸੌ ਨੱਬੇ ਦਾ ਦਹਾਕਾ ਯਾਦ ਹੋ ਗਿਆ, ਜਦੋਂ ਬਾਲ ਸਾਹਿਤ ਨੂੰ ਸਰਪ੍ਰਿਤ ਸਮਰਪਿਤ ਉੱਘੀ ਲੇਖਕਾ ਡਾਕਟਰ ਰਮਾ ਨੇ ਕਮਲਜੀਤ ਵਰਗੇ ਪ੍ਰਸਿੱਧ ਕਲਾਕਾਰ ਅਤੇ ਸਾਹਿਤਕਾਰਾਂ ਨੂੰ ਨਾਲ ਲੈ ਕੇ ਬਾਲ ਪ੍ਰੀਤ ਮਿਲਣੀ ਕਾਫ਼ਲੇ ਰਾਹੀਂ ਬਾਲ ਸੱਭਿਆਚਾਰ ਅਤੇ ਪੁਸਤਕ ਲਹਿਰ ਨੂੰ ਪੂਰੇ ਪੰਜਾਬ ਤੱਕ ਤੋਰਿਆ ਸੀ ਡੰਡੀ। ਇਸੇ ਤਰਜ਼ ਉੱਤੇ ਬਾਅਦ ਵਿੱਚ ਸ਼ੌਂਕੀ ਟਰੱਸਟ ਮਾਹਿਲਪੁਰ ਵੱਲੋਂ ਦੁਆਬੇ ਵਿੱਚ ਚੀਚੋ ਚੀਚ ਗਨੇਰੀਆਂ ਬਾਲ ਕਾਫ਼ਲਾ ਅਤੇ ਬਾਲ ਮੇਲਾ ਸ਼ੁਰੂ ਕੀਤਾ ਗਿਆ ਡੰਡੀ। ਹੁਣ ਤਿੰਨ ਦਹਾਕਿਆਂ ਬਾਅਦ ਸੁੱਖੀ ਬਾਠ ਦੇ ਨਿੱਘਰ ਯਤਨਾਂ ਨਾਲ ਬੱਚਿਆਂ ਦੀ ਗੱਲ ਮੁੜ ਤੁਰੀ ਹੈ ਡੰਡੀ। ਦੁਨੀਆ ਵਿੱਚ ਅਮੀਰ ਲੋਕ ਤਾਂ ਬਹੁਤ।